ਸਮਰਾਲਾ ਦੇ ਨੇੜਲੇ ਪਿੰਡ ਭਗਵਾਨਪੁਰਾ ਦੀ ਪੰਚਾਇਤ ਦੀ ਸ਼ਿਕਾਇਤ 'ਤੇ ਪ੍ਰਸ਼ਾਸਨ ਸਿਹਤ ਵਿਭਾਗ ਦੇ ਵੱਲੋਂ ਪਿੰਡ ਵਾਸੀ ਕਰਮਜੀਤ ਸਿੰਘ ਦੇ ਘਰ ਵਿੱਚੋਂ ਭਾਰੀ ਮਾਤਰਾ ਦੇ ਵਿੱਚ ਇਕੱਠਾ ਹੋਇਆ ਕੂੜਾ, ਗਲੀਆਂ, ਸੜੀਆਂ, ਸਬਜ਼ੀਆਂ, ਗਲਿਆ ਫਰੂਟ, ਖਾਲੀ ਬੋਤਲਾਂ, ਚੁਗਾਈਆਂ ਗਈਆਂ। ਕਿਉਂਕਿ ਪਿੰਡ ਦੇ ਵਿੱਚ ਕੂੜੇ ਨਾਲ ਵੱਡੀਆਂ ਬਿਮਾਰੀਆਂ ਫੈਲ ਰਹੀਆਂ ਸਨ। ਜਿਕਰ ਇਹ ਹੋ ਗਿਆ ਕਿ ਜਦੋਂ ਉਕਤ ਵਿਅਕਤੀ ਦੇ ਘਰ ਪ੍ਰਸ਼ਾਸਨ ਪਹੁੰਚਿਆ ਤਾਂ ਘਰ ਦੇ ਹਾਲਾਤ ਦੇਖ ਕੇ ਪ੍ਰਸ਼ਾਸਨ ਸਮੇਤ ਮੌਕੇ ਤੇ ਮੌਜੂਦ ਲੋਕ ਵੀ ਹੈਰਾਨ ਹੋ ਕੇ ਰਹਿ ਗਏ। ਉਕਤ ਵਿਅਕਤੀ ਨੇ ਜਿੱਥੇ ਘਰ ਦੇ ਕੂੜਾ ਇਕੱਠਾ ਰੱਖਿਆ ਹੋਇਆ ਸੀ ਜਿਸ ਦੇ ਨਾਲ ਉਤ ਨਾਲ ਹੀ ਵਾਫੇ ਗੰਦੇ ਕੱਪੜੇ ਬਾਜ਼ਾਰੀ ਪਿਆ ਕੂੜਾ ਇਹ ਸਭ ਘਰ ਦੇ ਵਿੱਚ ਇਕੱਠਾ ਕਰਕੇ ਰੱਖਿਆ ਹੋਇਆ ਸੀ ਇਸ ਸਬੰਧੀ ਪੰਚਾਇਤ ਨੂੰ ਸ਼ਿਕਾਇਤ ਦਿੱਤੀ ਗਈ ਸੀ ਅਤੇ ਪੰਚਾਇਤ ਵੱਲੋਂ ਮਤਾ ਵੀ ਪਾਇਆ ਗਿਆ ਸੀ ਇਸੇ ਚਲਦੇ ਅੱਜ ਪ੍ਰਸ਼ਾਸਨ ਦੇ ਸੇਵਾ ਵਿਭਾਗ ਵੱਲੋਂ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਦੇ ਵਿੱਚੋਂ ਘਰ ਦੇ ਵਿੱਚੋਂ ਇਹ ਸਾਰਾ ਕੂੜਾ ਚੁਗਵਾ ਦਿੱਤਾ ਗਿਆ ਲੋਕਾਂ ਨੇ ਦੱਸਿਆ ਕਿ ਜਦੋਂ ਵੀ ਅਸੀਂ ਇਸ ਨੂੰ ਕੂੜਾ ਚੱਕਣ ਦੀ ਕਹਿੰਦੇ ਸੀ ਤਾਂ ਇਹ ਆਪਣੇਆਂ ਨੂੰ ਸਰਕਾਰੀ ਮੁਲਾਜ਼ਮ ਦੱਸ ਕੇ ਉਹਨਾਂ ਨੂੰ ਡਰਾਉਂਦਾ ਧਮਕਾਂਦਾ ਸੀ ਇਸ ਮੌਕੇ ਦੇ ਭਾਈ ਸੁਖਿੰਦਰ ਸਿੰਘ ਪੋਹਾਨਪੁਰਾ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸੇਵਾ ਵਿਭਾਗ ਨੂੰ ਵੀ ਉਹਨਾਂ ਲੋਕਾਂ ਦੇ ਵੱਲ ਵੀ ਧਿਆਨ ਦੇਣਾ ਆਪਣੇ ਘਰਾਂ ਵੀ ਦੂਧਾਰੂ ਪਸ਼ੂ ਰੱਖੇ ਹੋਏ ਹਨ ਉਹ ਪਸ਼ੂ ਨੂੰ ਕੀ ਕੋਈ ਖਾਣ ਨੂੰ ਪਾਉਂਦੇ ਹਨ ਕਿਉਂਕਿ ਇਸ ਦੇ ਨਾਲ ਵੀ ਕਾਫੀ ਗੰਦਗੀ ਫੈਲ ਰਹੀ ਹੈ ਉਥੇ ਹੀ ਪਿੰਡ ਦੇ ਸਰਪੰਚ ਕੁਲਿੰਦਰ ਸਿੰਘ ਦੱਸਿਆ ਕਿ ਉਹ ਵਿਅਕਤੀ ਕਰਨਜੀਤ ਸਿੰਘ ਦੇ ਘਰ ਦੇ ਵਿੱਚ ਪਏ ਕੂੜੇ ਤੋਂ ਲੰਮੇ ਸਮੇਂ ਤੋਂ ਕਾਫੀ ਲੋਕ ਪਰੇਸ਼ਾਨ ਸਨ ਇਹ ਮਾਮਲਾ ਇੰਨਾ ਵੱਧ ਗਿਆ ਕਿ ਜਦੋਂ ਇਹ ਖਬਰ ਪੱਤਰਾਂ ਕਰ ਰਹੇ ਸਨ ਤਾਂ ਇੱਕ ਪੱਤਰਕਾਰ ਉੱਥੇ ਬਿਮਾਰ ਵੀ ਹੋ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਸੁਖندر ਸਿੰਘ ਭਗਵਾਨਪੁਰਾ ਵਿਦਿਆਰਥੀ ਦਮਦਮਾ ਟਕਸਾਲ ਸਖ ਚੱਥੇ ਬੰਦੀਆਂ ਦਾ ਅਗੂ ਤੇ ਸਮਾਗ ਉੱਗਾ ਸਮਾਸੇ ਵੀ ਇਸ ਮਾਂਚ ਕਰਨ ਲੱਗੇ ਹੋਏ ਉਹ ਪਿੰਡ ਦੇ ਵਿੱਚ ਕੀ ਮਾਮਲਾ ਇਹ ਪੁਰਾ? ਇਹ ਵੱਡੇ ਭਰਾ ਸੀਗੇ ਇਹ ਗਲੀਆਂ ਸੜੀਆਂ ਸਬਜ਼ੀਆਂ ਲੈ ਕੇ ਆਉਂਦੇ ਸੀਗੇ ਉਹਨਾਂ ਵਿੱਚ ਜੋ ਗੰਦਮਨ ਹੁੰਦਾ ਸੀਗਾ ਉਹ ਵੀ ਨਾਲ ਲੈ ਕੇ ਆਉਂਦੇ ਸੀ ਇਹਨੇ ਇੱਥੇ ਡੰਪ ਬਣਾਇਆ ਹੋਇਆ ਸੀ ਤੇ ਮਾਤਾ ਜੀ ਵੀ ਦੁਖੀ ਸੀ ਉਹਨਾਂ ਦੀ ਬੇਟੀ ਖੜੀ ਆ ਉਹ ਵੀ ਬਹੁਤ ਦੁਖੀ ਸੀ ਇਹਨਾਂ ਨੂੰ ਕਈ ਗਰੀ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਪੰਚਾਇਤ ਦੇ ਥਰੋ ਵੀ ਐਪਲੀਕੇਸ਼ਨ ਆ ਪਰਸ਼ਾਹੇ ਪਰ ਨਾ ਮੰਨੇ ਅੱਜ ਇੱਥੇ ਵੱਡਾ ਐਕਸ਼ਨ ਹੋਇਆ ਅੱਜ ਪੰਚਾਇਤ ਦੇ ਨਾਲ ਨਾਲ ਬੀ ਡੀ ਪੀਓ ਦੇ ਮੁਲਾਜ਼ਮ ਐਡੀਐਮ ਸਾਹਿਬ ਦੇ ਪਰ ਸਤਕਾਰਯੋਗ ਪੁਲਿਸ ਪ੍ਰਸ਼ਾਸਨ ਤੇ ਦੂਸਰੇ ਇਖਤਿਆਰ ਦੇ ਵਿੱਚ ਤੇ ਮਾਨੂਪੁਰ ਤੋਂ ਟੀਮ ਆਈ ਹੈ ਡਾਕਟਰਾਂ ਦੀ ਇਹਨਾਂ ਨੇ ਕਿਹਾ ਕਿ ਬਿਮਾਰੀਆਂ ਦਾ ਖਾਸ ਖਦਸਾ ਪਰ ਇਹਦੇ ਨਾਲ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਇਹੋ ਜਿਹਾ ਗੰਦੇ ਮੁੜ ਕੇ ਨਹੀਂ ਲਊਗਾ ਅੱਜ ਤੋ ਤੌਬਾ ਕੀਤੀ ਹੈ ਜੇ ਲਊਗਾ ਜੇ ਅਗਲੀ ਕਾਰਵਾਈ ਹੋ ਜੂਗੀ ਤੁਹਾਡਾ ਭਰਾ ਹੈ ਤੁਸੀਂ ਵੀ ਕਿਤੇ ਰੋਕੋ ਬਹੁਤ ਜ਼ਿਆਦਾ ਮੈਂ ਐਪਲੀਕੇਸ਼ਨਾਂ ਵੀ ਦਿੱਤੀਆਂ ਪੁਲਿਸ ਦੇ ਕੋਲ ਮੈਂ ਖੁਦ ਪੰਚਾਇਤ ਦੀਆਂ ਮਿੰਤਾ ਵੀ ਕਰੀਆਂ ਤੇ ਉਲਟਾ ਉਲਟਾ ਬੋਲਦਾ ਸੀਗਾ ਜਦੋਂ ਕੋਈ ਬੋਲਦਾ ਸੀ ਉਹਦੋਂ ਕਹਿੰਦਾ ਸੀ ਮੈਂ ਸਰਕਾਰੀ ਮੁਲਾਜ਼ਮ ਐ ਤੁਸੀਂ ਮੈਨੂੰ ਕਿਵੇਂ ਰੋਕ ਲੇਂਗੇ ਉਹ ਇਹ ਬਾਜ਼ਾਰ ਚੋ ਜੋ ਗੜੀਆਂ ਸਰੀਆਂ ਸਬਜ਼ੀਆਂ ਨੇ ਮੈਂ ਕਿਤੇ ਨੌਕਰੀ ਵੀ ਕਰਦਾ ਨਹੀਂ ਨੀ ਨੌਕਰੀ ਕੋਈ ਨਹੀਂ ਕਰਦਾ ਇਹਨੇ ਪਸ਼ੂ ਰੱਖੇ ਨੇ ਪਸ਼ੂਆਂ ਦਾ ਬਹੁਤ ਬੁਰਾ ਹਾਲ ਐ ਮੈਂ ਇੱਥੇ ਤੁਹਾਡੇ ਮੀਡੀਆ ਲਈ ਇੱਕ ਅਪੀਲ ਜ਼ਰੂਰ ਕਰਨੀ ਚਾਹੁੰਦਾ ਵੀ ਜਿੱਥੇ ਵੀ ਕਿਤੇ ਕਿਸੇ ਨੇ ਪਸ਼ੂ ਰੱਖੇ ਨੇ ਉੱਥੇ ਡਾਕਟਰਾਂ ਦਾ ਤੇ ਪ੍ਰਸ਼ਾਸਨ ਦਾ ਜਰੂਰ ਇੱਕ ਸਹਿਯੋਗ ਬਣਦਾ ਕਿ ਉੱਥੇ ਦੇ ਪਸ਼ੂਆਂ ਦੇ ਹਾਲਾਤ ਦੇਖੇ ਜਾਣ ਕਿ ਉਹ ਰੱਖਣ ਦੇ ਯੋਗ ਹੈ ਜਾਂ ਨਹੀਂ ਇੱਕ ਮਨੁੱਖੀ ਤਸ਼ੱਦਦ ਵੀ ਆਪਾਂ ਇਸ ਜੀ ਨੂੰ ਮੰਨਦੇ ਆ ਕਿ ਇਹ ਮੇਰੀ ਵੈੱਡਲੈਂਡ ਤੋਂ ਬਾਅਦ ਉੱਥੇ ਤੇ ਜਰੂਰ ਕੈਮਰਾ ਮਾਰੇਓ ਉਹ ਇੱਕ ਪੱਖ ਲਿਆ ਜਾਵੇ ਕਿਉਂਕਿ ਜੋ ਇਹਨਾਂ ਦੇ ਨਾਲ ਇੱਕ ਇਨਸਾਨੀਅਤ ਦੇ ਨਾਤੇ ਕਿਉਂਕਿ ਪਸ਼ੂਆਂ ਨਾਲ ਵੀ ਜੋ ਦੁਰਵਿਹਾਰ ਹੁੰਦਾ ਜਿਹੜਾ ਇਹਨਾਂ ਨੂੰ ਵਿਚਾਰਿਆਂ ਨੂੰ ਆਜ਼ਾਦ ਕੀਤਾ ਜਾਵੇ ਸਰਾਪ ਪੈਂਦਾ ਸਰਾਪ ਹੈ ਜਾ ਤੋੱਚੀ ਹੋਣੇ ਕਿੱਥੇ ਲੱਗੇ ਜਾ ਰਹੇ ਨੇ ਸਵਾਨੇ ਹੋਣੇ ਪਲਾਟ ਦੇ ਵਿੱਚ ਲੈ ਕੇ ਜਾਂਦਾ ਇਹਨੇ ਪਲਾਟ ਦੇ ਵਿੱਚ ਮੇਤੋ 10 ਦਿਨ ਲਏ ਨੇ ਜਿਹੜਾ ਮੇਰਾ ਖੁਦ ਆਪਣਾ ਪਲਾਟ ਹੈ ਉਹਦੇ ਵਿੱਚ ਛਾਂਟੀ ਕਰਕੇ ਵੇਚ ਦੂਗਾ ਜਿਹੜਾ ਬਾਕੀ ਹੋਊਗਾ ਉਹ ਕਵਾੜ ਕੂੜੇ ਦੇ ਢੇਰ ਤੇ ਚਲੇ ਜਾਊਗਾ ਕਿੱਥੇ ਪਿੰਡ ਜੇ ਤਾਂ ਬਾਹਰ ਨਹੀਂ ਜੀ ਬਾਹਰ ਹੈ ਕੀ ਨਾਮ ਹੈ ਕੁਲਵਿੰਦਰ ਸਿੰਘ ਜੀ ਆ ਸਰਪੰਚ ਜੀ ਹਾਂ ਜੀ ਮੈਨੂੰ 10 ਇਹ ਕੀ ਮਾਮਲਾ ਹੈ ਅੱਜ ਪਿੰਡ ਦਾ ਇਹ ਮਾਮਲਾ ਦਾ ਇਹ ਹੋਇਆ ਜੀ ਪਹਿਲਾਂ ਇਹਨਾਂ ਨੂੰ ਕਿਹਾ ਕਿਈ ਵਾਰ ਕਿਹਾ ਇਹਨੂੰ ਵੀ ਚੱਕਾ ਲਾ ਦੂ ਜੱਕ ਲਾ ਨਾ ਇਹ ਨਹੀਂ ਮਨੇ ਹੁਣ ਪਰ ਆਲਰੇਡੀ ਸਾਰੇ ਮਹਿਕਮਿਆਂ ਨੂੰ ਡੈਟਰਾ ਮਤੇ ਪਾ ਕੇ ਦਿੱਤੇ ਨੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਹੋ ਰਹੀ ਹੈ ਸਾਡਾ ਇਹ ਹੋਣਾ ਹੈ ਇਹ ਇਹ ਹੈ ਕੀ ਸੀਗਾ ਜੀ ਇੱਥੇ ਘਰ ਸੀਗਾ ਇਹ ਕੋਹਾਂ ਜੀ ਘਰ ਆਈ ਅੰਦਰ ਮਾਤਾ ਰਹਿਦੀ ਤੁਸੀਂ ਮਿਲਖਿਆ ਪਹਿਲਾਂ ਮਾਤਾ ਨੂੰ ਮਾਤਾ ਬੈਠੀ ਹੈ ਬੀਟੀ ਉਹਦੀ ਤੇ ਆਪ ਮੈਂ ਤਾਂ ਲਿਆਣੇ ਲਈ ਪਰਿਵਾਰਕ ਮੈਂਬਰ ਮਾਤਾ ਦਾ ਘਰ ਹੀ ਚਕਾਉ ਮਾਤਾ ਨਹੀਂ ਬੜਾ ਜੋਰ ਭਾਈ ਵੀਰ ਨੂੰ ਚਕਾ ਕੇ ਸਾਫ ਕਰਾਉ ਰਿਹਾ ਤੇ ਥੋੜਾ ਬਹੁਤ ਬਹੁਤ ਧੰਨਵਾਦ ਫੇਰ ਉਹਦੇ ਲਈ ਚੱਕਣਾ ਵਾਸਤੇ ਹੈ ਕੀ ਕੀ ਸੀਗਾ ਅੰਦਰ ਇਹ ਮੈਗਨਾ ਜੀ ਪਲਾਸਟਿਕ, ਕਰੇਡ, ਉਲੀਆਂ, ਥੈਲੇ ਕੀ ਚੀਜ਼ ਨਹੀਂ ਹੈਗੀ ਜਿਹੜੀ ਬਾਜ਼ਾਰ 'ਚ ਉਪਲਬਧ ਹੈ ਸਾਰੀਆਂ ਇੱਥੇ ਨੇ ਤੁਸੀਂ ਕੁਝ ਵੀ ਲੈ ਸਕਦੇ ਹੋ ਕੋਈ ਚੀਜ਼ ਦੇ ਲੋ ਸਭ ਚੀਜ਼ਾਂ ਮਿਲਣੇ ਨੇ ਆਪਾਂ ਇੱਥੇ ਅੰਦਰ ਕੁਝ ਇਕੱਠਾ ਕਰਨ ਦਾ ਕੀ ਕਰ ਰਹੇ ਹੋ ਪਤਾ ਨਹੀਂ ਜੀ ਬਸ ਅਮਲ ਤੋਂ ਹੀ ਮੈਂ ਪਸੰਦ ਹੈ ਵੀ ਦਿਮਾਗੋ ਥੋੜਾ ਜਿਹਾ ਪੈਦਲ ਅਦਾ ਕਰਕੇ ਕਰਦਾ ਪਰ ਇਦਾਂ ਚਾਹੀਦਾ ਨਹੀਂ ਜਿਵੇਂ ਇਹਦੇ ਘਰ ਪਰਿਵਾਰ ਰਹ ਰਿਹਾ ਵੀ ਇਹਦੇ ਭਾਈ ਨੇ ਵੀ ਸੁਝਾਇਆ ਪਹਿਲਾਂ ਨੂੰ ਵੀ ਇਹ ਛੱਡ ਦੇ ਤੂੰ ਕੰਮ ਉਹਨਾਂ ਨੇ ਹੀ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ ਤੇ ਪਰ ਇਹ ਸਮਝਦੇ ਨਹੀਂਗਾ ਜੀ ਇਹੋ ਬੰਦਾ ਕਹੇ ਹੁਣ ਬਹੁਤ ਯਾਨੀ ਆਦਾ ਅੱਖ ਅਗੇ ਕੰਮ ਕਰਿਆ ਜੀ ਅਜੇ ਦਾ ਚਕਾਉਣ ਦਾ ਕਿਉਂਕਿ ਸਾਰਾ ਪਿੰਡ ਤੰਗ ਸੀ ਲੰਗਦਾ ਦੀ ਇਤੋਂ ਪੋਲੂਸ਼ਨ ਤੋਂ ਬਹੁਤ ਜ਼ਿਆਦਾ ਸਮੈਲ ਆਉਂਦੀ ਜਦੋਂ ਬਾਰਿਸ਼ ਹੋ ਜਾਂਦੀ ਸੀ ਉਦੋਂ ਤਾਂ ਬਹੁਤ ਜ਼ਿਆਦਾ ਗੰਦੀ ਸਮੈਲ ਆਉਂਦੀ ਸੀ ਫਿਰ ਡੰਗਰਾਂ ਦਾ ਦੁੱਧ ਜਿਹੜਾ ਦੁੱਧ ਦਾ ਉਹ ਕੋ ਦੁੱਧ ਨਹੀਂ ਲੈਂਦਾ ਜੀ ਪੀਂਦਾ ਨਹੀਂ ਕਿਉਂਕਿ ਉਹ ਚ ਇਹ ਕਿੰਨੇ ਸਮੇ ਤੋਂ ਇੱਥੇ ਇਕੱਠਾ ਕਰ ਰਹੇ ਹੋ ਦੀ ਇਹ ਮੇਰੀ ਨੌਲੇਜ ਦਾ ਮੈਨੂੰ ਇੱਥੇ ਕੰਦਾਜਾ ਵੀ 10 ਸਾਲ ਤੋਂ ਵੇਖਦੇ ਤੋਂ ਹੀ ਕਰਦਾ ਜੀ ਮੱਧੇ ਹੁੰਦਾ ਹੱਸ ਤੇ ਵਿਚਾਰ ਬੱਜੇ 15 15 ਸਾਲ ਹਾਂ ਆ ਸਮਾਨ ਨਹੀਂ ਚੱਕ ਲੈ ਪਹਿਲਾਂ ਤਾਂ ਜੇ ਥੋੜਾ ਦੋ ਲੱਕੜਾ ਲੱਕੜੀ ਲੈ ਕੇ ਚੱਕੇ ਇਦਾਂ ਕੋਈ ਚੀਜ਼ ਮਿਲ ਗਈ ਫਰਤਾਂ ਵਾਲੀ ਘਰੇ ਆ ਨੋ ਲਿਆਉਂਦੀ ਪਰ ਹੁਣ ਤਾਂ ਇਹ ਕਹਿੰਦਾ ਵੀ ਮੈਂ ਮਿਊਸਪਲ ਕਮੇਟੀ ਦੇ ਵੀ ਮੈਨੂੰ ਦਿੱਤੀ ਆ ਵੀ ਕੋਈ ਪਰਮਿਸ਼ਨ ਵੀ ਤੂੰ ਜਾ ਕੇ ਲੈ ਕੇ ਜਾਇਆ ਕਰ ਵੀ ਮੈਂ ਮੈਂ ਉੱਥੇ ਦਾ ਮੁਲਾਜ਼ਮ ਆ ਜੀ ਮਿਊਸਪਲ ਕਮੇਟੀ ਦਾ ਯਾਨੀ ਮੈਨੂੰ ਹੀ ਨਹੀਂ ਇਹ ਗੱਲ ਲੱਗੀ ਹੈ ਪਤਾ ਨਹੀਂ ਹੁਣ ਮਿਊਸਪਲ ਕਮੇਟੀ ਵਾਲਾ ਚਕਾਰਿਆ ਨੇ ਪਰ ਇਹ ਡੰਪ ਨਹੀਂ ਵਿੰਡਦਾ ਜੀ ਇਹ ਤਾਂ ਇਹਦਾ ਲਿਆ ਕੇ ਇੱਥੇ ਤੁਹਾਡੇ ਸਾਹਮਣੇ ਦੇਖੋ ਕਿੰਨਾ ਜਮ੍ਹਾਂ ਕਰ ਲਿਆ ਮਾਲ ਜੇ ਨਾ ਫੇਰ ਇੱਕ ਦੋ ਵਾਰ ਅਸੀਂ ਜਾ ਕੇ ਪਹਿਲਾਂ ਵੀ ਛੱਡਿਆ ਹੈ ਫੇਰ ਕਹਿੰਦਾ ਹੁਣ ਪਹਿਲਾਂ ਜਦੋਂ ਟੋਬੇ ਦੇ ਅਪ੍ਰੈਲ ਚ ਸਫਾਈ ਕਰੀਆ ਉਦੋਂ ਉਹ ਕਹਿੰਦਾ ਸੀ ਕਹਿੰਦਾ ਵੀ ਮੈਂ ਚੱਕ ਕੇ ਸਾਫ ਕਰ ਦੰਨਾ ਇਹ ਫੇਰ ਅੱਜ ਸਾਰਾ ਚਕਾਇਆ ਜਾਊਗਾ ਜੀ ਇਹ ਸਾਰਾ ਜਗ੍ਹਾ ਸਾਫ ਕਰਾਇਆ ਜਾਊਗਾ ਹਾਂਜੀ ਉਹ ਟਾਲੀ ਵਾਲਾ ਤੇ ਦੇਖਦੇ ਆ ਅੱਜ ਜਿੰਨਾ ਚੱਕੋਗੇ ਅੱਜ ਬਾਕੀ ਕੱਲੂ ਚੱਕਾਂਗੇ ਜੀ ਠੀਕ ਜਿੰਨੇ ਅੱਜ ਟਰਾਲੀਆਂ ਭਰੇਗੇ ਉਨਨੇ ਭਰਾਂਗੇ ਕਿਉਂਕਿ ਆਇਆ ਹੁਣ ਚੱਕਣਾ ਵੀ ਬਹੁਤ ਗਰਮੀ ਬਹੁਤ ਆ ਜੀ ਲੇਬਰ ਤਾਂ ਨਾਲ ਕਰਨਾ ਵੀ ਔਖਾ ਟਰਾਲੀ ਮਸ਼ੀਨ ਲੱਗਦੀ ਨਹੀਂ ਹੈਗੀ ਜੀ ਇਹ ਬਾਕੀ ਕਾਲੂ ਜੰਨਾ ਹੋਇਆ ਚੱਕ ਦਾਂਗੇ ਸਾਰਾ ਸਾਫ ਕਰ ਦਾਂਗੇ ਪਰ ਜੇ ਫੇਰ ਲਿਆਊਗਾ ਫੇਰ ਇਹਦੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਠੀਕ ਇਹ ਪੱਠੇ ਵੀ ਨਾ ਪੱਠੇ ਵੀ ਡੰਗਰਾਂ ਨੂੰ ਪੱਠੇ ਪਾ ਦੋ ਇਹ ਡੰਗਰਾਂ ਦੇ ਖਾਂੜੇ ਵਾਲਾ ਨਾਲ ਸਮਾਨ ਆਇਆ ਨਹੀਂ ਜੀ ਇਹ ਤਾਂ ਸੂਰਾਂ ਦੇ ਖਾਂੜੇ ਵਾਲਾ ਸਮਾਨ ਆ ਚੁਲੇ ਗਾ ਨੇਟਸਰਬ ਕੀ ਨਾਮ ਹੈ ਗੁਰਮਿੰਦਰ ਸਿੰਘ ਆ ਡਾਕਟਰ ਸਾਹਿਬ ਭਗਵਾਨਪੁਰਾ ਪ੍ਰਿੰਟ ਪਹੁੰਚੇ ਹੋ ਕੀ ਮਾਮਲਾ ਸੀ ਮਾਮਲਾ ਇਹ ਸੀਗਾ ਜੀ ਆਪਣੇ ਸੰਦਾਲਾ ਸ਼ਹਿਰ ਤੋਂ ਬੰਦਾ ਆ ਪਿੰਡ ਦਾ ਉਹ ਸਾਰਾ ਗੰਦਮੰਦ ਦੁਕਾਨਾਂ ਦਾ ਚੱਕ ਕੇ ਲਿਆ ਕੇ ਇੱਥੇ ਘਰੇ ਡੰਗਰਾਂ ਨੂੰ ਆਉਂਦਾ ਸੀਗਾ ਤੇ ਬਾਕੀ ਉਹਦਾ ਗੰਨਮੰਦਾ ਨਾਲ ਟੋਬੇ ਦੇ ਵਿੱਚ ਉਹਦਾ ਕੁਝ ਆਪਣੇ ਘਰ ਦੇ ਅੰਦਰ ਜਮਾ ਕਰੀ ਜਾਂਦਾ ਸੀ ਬਹੁਤ ਗਵਾਹ ਹ ਸੀ ਕੀ ਲੱਗਦਾ ਡਾਕਟਰ ਸਾਹਿਬ ਕੀ ਦਿਮਾਗੀ ਪਰੇਸ਼ਾਨੀ ਹੈ ਹਾਂਜੀ ਦੇਖਣ ਨੂੰ ਤਾਂ ਲੱਗਦਾ ਹੈ ਵੀ ਸਾਈਕੋ ਆ ਬੰਦਾ ਹਾਂ ਓਕੇ ਆ ਪਰਿਵਾਰਿਕ ਮੈਂਬਰ ਵੀ ਅੰਦਰ ਰਹਿੰਦੇ ਸੀ ਕੀ ਉਹਨਾਂ ਦਾ ਵੀ ਚੈੱਕ ਅਪ ਵਗੈਰਾ ਕੀਤਾ ਜਾਊਗਾ ਹਾਂਜੀ ਹਾਂ ਅਸੀਂ ਕਰਾਂਗੇ ਕੱਲ ਟੀਮ ਤੇ ਬਣਾ ਕੇ ਤੇ ਅਸੀਂ ਮੁਕਾਮ ਦੇ ਅੰਦਰਲੇ ਹਾਲਾਤ ਦੇਖੇ ਹਾਂਜੀ ਹਾਂ ਬਹੁਤ ਬੁਰਾ ਹਾਲ ਹੈ ਜੀ ਜਿਹੜਾ ਬਾੜਾ ਬਣਾਇਆ ਹੋਇਆ ਇਹਨਾਂ ਨੇ ਉਹ ਵੀ ਬਹੁਤ ਬੁਰਾ ਹਾਲ ਹੈ ਜੀ ਖਾਣ ਖੜਬ ਨੇ ਸਾਹ ਪਤਾ ਨਹੀਂ ਕਿਵੇਂ ਉਹ ਡੰਗਰ ਉੱਥੇ ਬਿਠਾਏ ਇਹਨਾਂ ਨੇ ਬਹੁਤ ਬਰਾ ਹਾਲ ਹੈ ਇਹ ਫਿਰ ਸਮਾਨ ਸਾਰੇ ਹੀ ਪੂਰਾ ਟੋਟਲ ਸਾਫ ਕੀਤਾ ਜਾਊਗਾ ਹਾਂਜੀ ਹਾਂ ਸਾਰਾ ਸਾਫ ਕਰਾਵਾਂਗੇ ਜਿਹੜੇ ਪਸ਼ੂ ਵਗੈਰਾ ਰੱਖਿਓਨੇ ਉਹ ਉਹ ਦੇਖਦੇ ਆਂ ਜੀ ਇਹਨਾਂ ਵਿੱਚ ਹੋਰ ਕਿਸੇ ਪ੍ਰਬੰਧ ਹੋਇਆ ਤਾਂ ਦੇਖਦੇ ਆਂ ਉਸ ਤੋਂ ਬਾਅਦ ਸਪਾਈਟਾਂ ਨੂੰ ਖਾਣ ਜਿਹੜੇ ਇਹਨਾਂ ਨੂੰ ਚੀਜ਼ਾਂ ਪਾਉਂਦੇ ਨੇ ਉਹ ਵੀ ਗਲੇ ਹੋਏ ਫਰੂਟ ਵਗੈਰਾ ਹੀ ਨੇ ਹਾਂਜੀ ਉਹ ਦੱਸਿਆ ਉਹਨਾਂ ਨੇ ਕਿ ਪੱਟੇ-ਪੁੱਟੇ ਦਾ ਪਾਉਂਦੇ ਨਹੀਂ ਵੀ ਇਹੀ ਪਾਉਂਦੇ ਆ ਸਾਰੇ ਇਸਤਮਰਾਲੇ ਤੋਂ ਲਿਆ ਟਿਕਾਨਾਂ ਤੋਂ ਇੱਕ ਕੰਪਲੇਂਟ ਫਿਰ ਪਿੰਡ ਵਾਸੀਆਂ ਵੱਲੋਂ ਹਾਂਜੀ ਪਿੰਡ ਵਾਸੀਆਂ ਵੱਲੋਂ ਇਹ ਜਿਹੜਾ ਸਮਾਨ ਜਿਹੜਾ ਰੱਖਾ ਕਿਤੇ ਨੇ ਇੱਥੇ ਕਿਤੇ ਇਹਨਾਂ ਦੇ ਭਰਾ ਦਾ ਹੀ ਕੋਈ ਡੰਪ ਆ ਜਗਾ ਉਹ ਉੱਥੇ ਬਣਾ ਕੇ ਦੁਬਾਰਾ ਕਰੀ ਸਫਾਈ ਕਰਕੇ ਅਸੀਂ ਕੁ ਲੋ ਦਿਨ ਚ ਛਕਾ ਦਾਂਗੇ ਕੀ ਨਾਮ ਆ ਜੀ ਤੁਹਾਡਾ ਕਰਮਜੀਤ ਕਿਹੜਾ ਪਿੰਡ ਆ ਜੀ ਭਵਨਪੁਰ ਆ ਤੁਸੀਂ ਪਿੰਡ ਦੇ ਵਿੱਚ ਆਹ ਜਿਹੜਾ ਸਮਾਨ ਇਕੱਠਾ ਕੀਤਾ ਹੋਇਆ ਠੀਕ ਹੈ ਨਾ ਚਾਹੁੰਦੇ ਬਦ ਇਹਦੇ ਵਿੱਚ ਕੀ ਕਹਿਣਾ ਬਸ ਮੈਂ ਵੇਚਣਾ ਥੋੜਾ ਜਿਹਾ ਲੇਟ ਹੋ ਗਿਆ ਕਿਉਂ ਪੰਚਾਇਤ ਮੇਰੇ ਤੇ ਸਫਾਈ ਵਾਲੇ ਜਾਦੇ ਚੱਲ ਵੀ ਕਹਿੰਦੇ ਸਫਾਈ ਕਰੋ ਅਰੇ ਇਹ ਸਾਮਾਨ ਦੇ ਵਿੱਚ ਵਿੱਚ ਗੰਦਾ ਸਾਮਾਨ ਵੀ ਤੁਸੀਂ ਜਿਹੜਾ ਕਾਫੀ ਰੱਖਿਆ ਹੋਇਆ ਸੀਗਾ ਦੇਖੋ ਜੀ ਗੰਦਾ ਕੋਈ ਨਹੀਂ ਗਾ ਦੇ ਵਿੱਚ ਆ ਮੈਂ ਉਹਦਾ ਫਾਇਦਾ ਕੀ ਕਾਫੀ ਉਹ ਵਿੱਚ ਜਿਹੜੇ ਜੂਸ ਕਾਹਨੂੰ ਜੂਸ ਵਾਲਾ ਕੋਈ ਚੀਜ਼ ਨਹੀਂ ਜੂਸ ਵਾਲਾ ਹੈਗਾ ਪਿੰਡ ਵਾਲੇ ਪਿੰਡ ਵਾਲੇ ਤਾਂ ਕਹ ਰਿਹਾ ਕਾਫੀ ਸਮੇ ਤੋਂ ਪਿੰਡ ਵਾਲੇ ਤੋਂ ਤਾਂ ਬਹੁਤ ਕੁਝ ਕਹਨੇ ਨਹੀਂ ਹੁਣ ਮੇਰੀ ਗੱਲ ਸੁਣੋ ਇਹ ਤਾਂ ਮੈਨੂੰ ਪਤਾ ਚੀਜ਼ ਮੈਂ ਇਹ ਲੈ ਆ ਕੇ ਮੈਂ ਉਹਨਾਂ ਇੱਕ ਵਾਰ ਤੁਸੀਂ ਕਿੰਨੇ ਦਿਨ ਬਾਅਦ ਚੁਕਾਉਂਦੇ ਸੀਗੇ ਇਹ ਮੈਂ ਜਮਾਂ ਦੇ ਛਾਲ ਬਾਅਦ ਕਿੰਨਾ ਕ ਸਮਾਂ ਹੋ ਗਿਆ ਕਿੱਥੇ ਕਰਦੇ ਆ ਇਹ ਸਮਾਂ 2 ਸਾਲ ਹੋ ਗਏ ਇੱਥੇ ਪਰ ਬੱਪੂ ਜੀ ਬਹੁਤ ਸਾਮਾਨ ਗੰਦਾ ਨਿਕਲਿਆ ਵਾ ਇਹਦੇ ਨਾਲੇ ਬਿਮਾਰੀਆਂ ਫੈਲਦੀਆਂ ਨੇ ਪਿੰਡ ਚ ਦੇਖੋ ਜੀ ਇੱਕ ਗੱਲ ਸੁਣੋ ਤੁਸੀਂ ਕਹਿੰਦੇ ਹੋ ਗੰਦਾ ਸਾਮਾਨ ਨਿਕਲਿਆ ਗੰਦਾ ਸਾਮਾਨ ਮੈਂ ਇੱਕ ਹੀ ਇਕੱਠਾ ਕਰਿਆ ਹੋਇਆ ਸਮਝਿਆ ਇਹ ਤੁਸੀਂ ਕਹਿ ਰਹੇ ਹੋ ਕੀ ਕੀ ਤੁਸੀਂ ਇਕੱਠਾ ਕਰਕੇ ਲਿਆਉਂਦੇ ਸੀ ਕੀ ਕੀ ਇੱਕ ਲਫਾਫਾ ਇੱਕ ਬੋਤਲ ਹਾਂ ਹੋਰ ਕੀ ਕਰਨਾ ਦੱਸੋ ਮੈਨੂੰ ਪਸ਼ੂ ਵੀ ਰੱਖੇ ਨੇ ਕੋਈ ਪਸ਼ੂ ਰੱਖੇ ਨੇ 13 ਡੰਗਰ ਨੇ ਜਿਨ੍ਹਾਂ ਨੂੰ ਮੈਂ ਫਲੂਟ ਲਿਆ ਕੇ ਪਾਉਂਦਾ ਸੀ ਉਰੇ ਵਿੱਚੋਂ ਲੁਫਾਵਾ ਨਿਕਲਦਾ ਹੀ ਲੁਫਾਵਾ ਇਕੱਠਾ ਹੁੰਦਾ ਜਿਹੜਾ ਫਰੂਟ ਪਾਉਂਦੇ ਸੀ ਉਹ ਗਲਿਆ ਸੜਿਆ ਪਾਉਂਦੇ ਸੀ ਤੁਸੀਂ ਉਹ ਗਲਿਆ ਸੜਿਆ ਥੋੜੋ ਜਿਹੜੇ ਦਾਗ ਹੀ ਹੁੰਦਾ ਉਹ ਪਾਉਣਾ ਇਹ ਦਾਗ ਹੀ ਗਲਿਆ ਸੜਿਆ ਤਾਂ ਹੁਣ ਫੇ ਕੀੜਾ ਪੈਂਦਾ ਉਹਦੇ 'ਚ ਹੁਣ ਪਿੰਡ ਵਾਸੀਆਂ ਵੱਲੋਂ ਜਿਹੜਾ ਸਮਾਨ ਚੱਕਾਇਆ ਜਾ ਰਿਹਾ ਕਿੱਥੇ ਲੈ ਕੇ ਜਾ ਰਹੇ ਹੋ ਇਹ ਮੈਂ ਪਲਾਟ 'ਚ ਲੈ ਰਹਾ ਮੇਰੇ ਪਪਾਈ ਦੇ ਉੱਥੋਂ ਛਾਂਟੀ ਕਰਕੇ ਮੈਂ ਕੁਆੜੀ ਨੂੰ ਵੇਚੂਗਾ ਇਹ ਪਿੰਡ 'ਚ ਜਾਂ ਬਾਹਰ ਉਹ ਕਿੰਨੇ ਦਿਨ ਚੱਕੇਗਾ ਉੱਥੋਂ ਉਹ ਕੱਲ੍ਹ ਨੂੰ ਸ਼ੁਰੂ ਕਰ ਦੇਣਾ ਚੱਕਣਾ ਇੱਥੇ ਫਿਰ ਹੁਣ ਦੁਬਾਰਾ ਤਾਂ ਨਹੀਂ ਮਤਲਬ ਸਮਾਨ ਇੱਥੇ ਲਿਆ ਕੇ ਇਹ ਦੁਬਾਰੇ ਕਿਉਂ ਰੱਖਾਂਗੇ ਆਪਾਂ ਏਵਨ ਪੰਜਾਬੀ ਟੀਵੀ ਲਈ ਸਮਰਾਣਾ ਤੋਂ ਫਰੀਦ ਕੋਹਰ ਅਤੇ ਸ਼ਾਸਵਤ ਦਾ ਦੀ ਰਿਪੋਰਟ